ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ। ਬਾਕੀ ਮੋਟਰ ਪਰ ਪਹੁੰਚੇ ਵੇ ਜੀ, ਟਾਈਮ ਹੈਗਾ 10 ਵਜੇ ਵੇ ਆ। ਤੇ ਆਪਾਂ ਆਏ ਆ ਕੱਖ ਜੇ ਵੱਢਣੇ ਹੁਣ, ਕਿਉਂ ਬੱਦਲ ਦੀ ਚੜ੍ਹਾਈ ਫੁੱਲ ਹੈ ਹੁਣ। ਰਾਤ ਦਾ ਤਾਂ ਨਹੀਂ ਪਿਆ ਮੀਂਹ, ਮਾੜੀ ਮੋਟੀ ਭੂਰ ਜੀ ਪਈ ਆ, ਹਟ ਜਾਂਦਾ। ਸਵੇਰ ਦੇ ਵੀ ਦੋ ਤਿੰਨ ਵਾਰ ਉਤਰ ਲਿਆ, ਭੂਰ ਜੀ ਉਤਰ ਲਈ। ਪਰ ਹੁਣ ਹਵਾ ਨੇ ਜ਼ੋਰ ਬਹੁਤ ਫੜਿਆ, ਦੱਖਣ ਚੱਲਦਾ ਹੁਣ ਪੂਰੇ ਜ਼ੋਰ ਨਾਲ, ਜਿੰਨਾ ਕਹਿ ਦੋ ਵੀ ਹਵਾ ਪੂਰੇ ਜ਼ੋਰ ਨਾਲ ਚੱਲ ਪਈ। ਬੱਦਲ ਵੀ ਬਹੁਤ ਚੜ੍ਹਾਈ ਹੋ ਗਈ ਇੱਧਰ ਤੇ ਪਿਛਲੇ ਪਾਸੇ ਤੇ ਹਨੇਰਾ ਜਿਹਾ ਹੋ ਗਿਆ। ਉਹਦੇ ਕਰਕੇ ਮੈਂ ਕਿਹਾ ਚਲੋ ਪਹਿਲਾਂ ਮੀਂਹ ਦਾ ਕੁਛ ਪਤਾ ਨਹੀਂ ਹੈਗਾ ਵੀ ਕਦ ਉਤਰਿਆ ਵੇ। ਯਾਨੀ 4 ਕੁ ਵਜੇ ਤੇ ਦੱਸਿਆ ਵਾ ਬਹੁਤ, ਅੱਜ ਲਗਾਤਾਰ ਸਾਰੀ ਰਾਤ ਦੱਸਿਆ ਵਾ, ਕੱਲ੍ਹ ਨੂੰ ਸਾਰਾ ਦਿਨ ਦੱਸਿਆ ਵਾ। ਵੀ ਉਹਦੇ ਹਿਸਾਬ ਨਾਲ ਬੱਦਲ ਗਾੜ੍ਹਾ ਜਿਹਾ ਹੁੰਦਾ ਜਾਂਦਾ। ਮੈਂ ਕਿਹਾ ਚਲੋ ਪਹਿਲਾਂ ਬਰਸੀਨ ਦਾ ਕੰਮ ਨਿਬੇੜੀਏ, ਬਾਕੀ ਤਾਂ ਹੋਰ ਇੰਨਾ ਕੋਈ ਕੰਮ ਕਾਰ ਹੈ ਨਹੀਂ। ਕਿਉਂ ਬਾਕੀ ਤਾਂ ਕਣਕਾਂ ਨੂੰ, ਫਸਲਾਂ ਨੂੰ ਜਿਹੜਾ ਪਾਣੀ ਲੱਗਣਾ ਦਾ, ਇਹ ਹੁਣ ਮੀਂਹ ਕਰਕੇ ਸਾਰੇ ਰੁਕੇ ਵੇ ਆ। ਪਰ ਇਹਨਾਂ ਪਾਣੀ ਕੇ ਨਾ ਸਾਰਾ ਕੁਛ ਲਾ ਦੇਣਾ ਮੇਰੇ ਹਿਸਾਬ ਨਾਲ ਜਿਹੜਾ ਹੈਗਾ, ਜਿੱਕਣਾ ਹਵਾ ਚੱਲ ਪਈ ਦੱਖਣ, ਮੀਂਹ ਪੈ ਗਿਆ, ਜਦੇ ਕਣਕਾਂ ਨੇ ਗਿਰ ਜਾਣਾ, ਕਿਉਂਕਿ ਕਣਕਾਂ ਸਾਰੀਆਂ ਨਿਸਰੀਆਂ ਵੇ। ਆਹ ਦੇਖੋ ਪਿੱਛੇ ਕਣਕ ਖੜੀ ਹੋਆ, ਕਣਕ ਹੁਣ ਸਾਰੀ ਉਹ ਭਾਰੀ ਹੈ, ਦਾਣਾ ਬਣਨ ਲੱਗ ਗਿਆ ਵਿੱਚ। ਆਪਾਂ ਕੱਲ੍ਹ ਦੇਖਿਆ ਤਾਂ ਗਾਹਾਂ ਵੀ ਜਾ ਕੇ ਵੀ ਬੱਲ ਜਿਹੜੀ ਕੈੜੀ ਜੀ ਹੋਣ ਲੱਗ ਗਈ, ਉਹਦੇ ਕਰਕੇ ਹੁਣ ਬੱਲਾਂ ਦੇ ਵਿੱਚ ਵਜਨ, ਸਾਰੀ ਕਣਕ ਗਿਰਨੇ ਦਾ ਖਤਰਾ ਹੈ। ਬਾਕੀ ਚਲੋ ਉਹਦੀ ਮੌਜ ਹੈ ਜਿਵੇਂ ਹੈਗਾ। ਦੇਖਦੇ ਅੱਜ ਦੱਸਿਆ ਵਾ ਹੈ 4 ਕੁ ਵਜੇ ਤੇ ਮੀਂਹ, ਪਰ ਕਿਣੀਆਂ ਹੁਣ ਵੀ ਗਿਰਦੀਆਂ, ਸਵੇਰੋਂ ਵੀ ਗਿਰ ਲੀਆਂ, ਵਿੱਚ ਹਟ ਗਈਆਂ। ਹੁਣ ਹਵਾ ਥੋੜ੍ਹੀ ਤੇਜ਼ ਹੈ। ਵੀ ਪਹਿਲਾਂ ਵੱਢੀਆਂ ਬਰਸੀਨ, ਬਰਸੀਨ ਵੱਢ ਕੇ ਬਾਕੀ ਤੁਹਾਨੂੰ ਦਿਖਾਉਂਦੇ ਜੀ, ਜਿਵੇਂ ਦਿਨ ਵਿੱਚ ਚੱਲਿਆ ਕੰਮ। ਜੇ ਮੀਂਹ ਪਹਿਲਾਂ ਆਵੇ ਜਾਂ ਪਹਿਲਾਂ ਵੀ ਦਿਖ ਜੂਗਾ, ਨਹੀਂ ਆਪਾਂ ਹੋਰ ਫਸਲਬਾੜੀ ਦਿਖਾਉਂਦੇ ਆ। ਕਿਉਂ ਫਸਲਬਾੜੀ ਸਾਰੀ ਠੀਕ ਹੈ, ਤੇਲੇ ਤੂਲੇ ਦੀ ਹਲੇ ਸ਼ਿਕਾਇਤ ਕੋਈ ਨਹੀਂ ਹੈਗੀ। ਜਦ ਗਰਮੈਸ਼ ਜੀ ਹੁੰਦੀ, ਜਦ ਤੇਲਾ ਦਿਖਣ ਲੱਗ ਜਾਂਦਾ ਤੇ ਵੀ ਹੁਣ ਅੱਜ ਦੇਖਿਆ, ਹੁਣ ਪਰਸੋਂ ਦਾ ਬੱਦਲਬਾਈ ਜੀ ਹੋਈ ਵੀ ਨਹੀਂ, ਧੁੱਪਾਂ ਨਹੀਂ ਨਿਕਲੀ ਬਹੁਤੀ। ਵੀ ਹੁਣ ਫਸਲ ਠੀਕ ਹੈ, ਕੋਈ ਇੰਨਾ ਨਹੀਂ ਹੈਗਾ। ਜਿਹੜਾ ਕਾਲਾ ਜਿਹਾ ਤੇਲਾ ਇਹਦਾ ਚਲੋ ਜਾਨਵਰ ਜੇ ਫਿਰਦਾ ਹੀ ਆ ਉੱਪਰ, ਜਿਹੜਾ ਹਰੇ ਤੇਲੇ ਥੋੜ੍ਹਾ ਜ਼ਿਆਦਾ ਖਤਰਾ, ਜੋ ਪੈ ਜਾਂਦਾ ਉਹ ਫਿਰ ਬੱਲ ਵਿੱਚ ਉੱਠਦਾ ਨਹੀਂ ਹੈਗਾ। ਉਹ ਤਾਂ ਉੱਥੇ ਹੀ ਵੱਧਦਾ, ਉਹਦਾ ਦਿਨ ਰਾਤ ਵੱਧਦਾ, ਜਿੰਨੀ ਗਰਮੈਸ਼ ਆ ਉਨਾ ਵੱਧਦਾ ਛੇਤੀ ਉਹ। ਬਾਕੀ ਦੱਖਣ ਚੱਲਦਾ, ਦੱਖਣ ਹੈ ਠੰਡੇ 'ਚ ਰੁੱਗ ਪਰੇ ਚੱਲਦਾ ਜਿਹੜਾ, ਗਰਮੈਸ਼ ਤਾਂ ਕੋਈ ਇੰਨੀ ਹੈ ਨਹੀਂ, ਪਰ ਚੱਲਦਾ ਬਹੁਤ ਜ਼ੋਰ ਗੱਲ ਹੈ, ਹਵਾ ਫੁੱਲ ਚੱਲਦੀ ਹੈ। ਇੱਕ ਆਪਾਂ ਬੂਟਿਆਂ ਦੀ ਦਿਖਾਈ ਤੇ ਤੁਹਾਨੂੰ ਛੰਗਾਈ, ਉਦੋਂ ਪਾਣੀ ਪੂਣੀ ਜਿਹਾ ਪਾਉਂਦੇ ਦਿਖਾਏ ਤੇ ਆਪਾਂ। ਮੈਂ ਉਦੋਂ ਤੁਹਾਨੂੰ ਇਹ ਵੀ ਕਿਹਾ ਤਾ ਵੀ ਆਪਾਂ ਹੁਣ ਲਗਾਤਾਰ ਪਾਣੀ ਪਾਉਣਾ, 10 ਕੁ ਦਿਨ ਚ ਇੰਨੇ ਜਿਹੇ ਬੂਟੇ ਬਹੁਤ ਹੋ ਜਾਣੇ। ਵੀ ਜਦੋਂ ਉੱਥੇ ਆਪਾਂ ਮਿਲਣੀਆਂ ਕਰਨ ਗਏ ਨਾ ਇੱਧਰ ਮੁਕਤਸਰ ਕੰਨੀ ਜੀ, ਉੱਧਰ ਇਹ ਕਿੰਨੂਆਂ ਦੇ ਬਾਗ ਲਾਉਂਦੇ ਆ ਲੋਕ, ਦੇਖੇ ਉੱਧਰ ਲੱਗੇ ਹੋਏ ਦੇ ਬਾਗ, ਕਿੰਨੂਆਂ ਦੇ, ਬੇਰਾਂ ਦੇ ਬਾਗ, ਇਹ ਸਭ ਬਾਗ ਲਾਉਂਦੇ ਆ। ਉਹ ਕਹਿੰਦੇ ਵੀ ਜਿਹੜਾ ਅਸੀਂ ਇਹਨੂੰ ਪਾਣੀ ਨਹੀਂ ਬੂਟੇ ਨੂੰ ਚਾਹੀਦਾ ਹੈਗਾ, ਇਹ ਤਾਂ ਜਿੰਨਾ ਖੁਸ਼ਕ ਜਗ੍ਹਾ 'ਚ ਹੋਵੇ ਉਨਾ ਇਹਨੂੰ ਫਲ ਜ਼ਿਆਦਾ ਪੈਂਦਾ। ਅਸੀਂ ਦੇਖਦੇ ਵੀ ਪਾਣੀ ਲੱਗ ਜਾਵੇ ਛੇਤੀ ਫੁੱਟੂਗਾ। ਉਹ ਕਹਿੰਦੇ ਜਿੰਨਾ ਤੁਸੀਂ ਪਾਣੀ ਲਾਓਗੇ ਇਹਨੂੰ ਪੱਤੇ ਨਿਕਲਣੇ ਬਹੁਤ ਫਟਾਫਟ, ਉਹਨੂੰ ਫਲ ਨਹੀਂ ਪੈਣਾ ਹੈਗਾ, ਲੰਬੀਆਂ ਟਾਹਣੀਆਂ ਨਿਕਲ ਜਾਣੀਆਂ। ਇਹ ਤਾਂ ਜਿੰਨਾ ਹੌਲੀ ਹੌਲੀ ਫੁੱਟੇ, ਛੋਟਾ ਨਿਕਲੇ, ਫੁੱਟਣ ਲੱਗਿਆ, ਉਨਾ ਕਹਿੰਦੇ ਫਲ ਵੱਧ ਪੈਂਦਾ। ਇਹ ਤਾਂ ਚੀਜ਼ ਹੀ ਕਹਿੰਦੇ ਇਹੀ ਜਿਹੀ ਹੈ ਵੀ ਇੱਕ ਇਹਨੂੰ ਧਰਤੀ ਦੇ ਹੇਠਾਂ ਦੇ ਜੇ ਪਾਣੀ ਲੱਗ ਗਿਆ, ਜਦੇ ਖਤਮ ਹੈ ਇਹ। ਸੇਮ ਵਾਲਾ ਪਾਣੀ ਲੱਗ ਗਿਆ ਵੀ ਇਹ ਤਾਂ ਜ਼ਿਆਦਾ ਖੁਸ਼ਕ ਚਾਹੀਦਾ, ਇਹਨੂੰ ਤਾਂ ਇੱਕ ਅੱਧਾ ਪਾਣੀ ਚਾਹੀਦਾ, ਮੁੱਢ ਦੇ ਨਾਲ ਨਾ ਪਾਣੀ ਲੱਗੇ। ਉਹ ਕਹਿੰਦੇ ਵੀ ਅਸੀਂ ਬੈੱਡ ਬਣਾਏ ਵੇ ਆ, ਮਾੜੀ ਮੋਟੀ ਸਲਾਹ ਕਰਨੀ ਹੈ, ਨਹੀਂ ਅਸੀਂ ਪਾਣੀ ਛੇਤੀ ਛੇਤੀ ਲਾਉਂਦੇ। ਉੱਧਰ ਤੇ ਆਪਾਂ ਨੇ ਪਾਣੀ ਲਾਇਆ, ਮਹਾਂ ਮੈਂ ਤਾਂ ਜੇ ਸ਼ੁਰੂ ਕਰਿਆ ਤਾਂ ਵੀ ਅੱਜ ਦੂਈ ਵਾਰ ਪਾਇਆ ਹੁੰਦਾ, ਕਹਿੰਦੇ ਨਹੀਂ ਪਾਣੀ ਨੀ ਲਾਇਆ ਕਿੰਨੂ ਦੇ ਬੂਟੇ ਨੂੰ, ਫੇਰ ਫਲ ਨਹੀਂ ਕਹਿੰਦੇ ਝੜੂਗਾ ਨਹੀਂ ਤੁਹਾਡਾ ਫਲ, ਫਲ ਵੀ ਵਧੀਆ ਪੈਂਦਾ। ਵੀ ਜਿਹੜਾ ਅਸੀਂ ਪਾਣੀ ਜ਼ਿਆਦਾ ਲਾਉਂਦੇ ਉਹਦੇ ਕਰਕੇ ਫਲ ਵੀ ਘੱਟ ਪੈਂਦਾ, ਕਿਉਂ ਛੇਤੀ ਪੱਤੇ ਫੁੱਟੇ ਆਉਂਦੇ ਆ, ਵੀ ਫਲ ਪੈਣ ਨੂੰ ਗੁੰਜਾਇਸ਼ ਮਿਲਦੀ ਨਹੀਂ ਹੈਗੀ, ਜਦੋਂ ਟਾਹਣੀਆਂ ਲੰਬੇ ਲੰਬੇ ਪੱਤੇ ਨਿਕਲੇ ਆਉਂਦੇ ਆ। ਨੰਬਰ 2 ਫਲ ਵੀ ਕਹਿੰਦੇ ਜ਼ਿਆਦਾ ਝੜਦਾ। ਵੀ ਇਹ ਸਾਡੇ ਤਜਰਬੇ ਹੀ ਆ, ਅਸੀਂ ਪਾਣੀ ਬਹੁਤ ਘੱਟ ਲਾਉਂਦੇ ਆ। ਵੀ ਬਾਕੀ ਸੇਮ ਵਾਲੀ ਜਗ੍ਹਾ ਥੋੜ੍ਹਾ ਜਿਹਾ ਕਹਿੰਦੇ ਹੁੰਦਾ ਹੀ ਘੱਟ ਇਹ, ਵੀ ਸਾਡੇ ਉੱਧਰ ਸੇਮ ਆ, ਚਲੋ ਨਾ ਕਿੰਨੀ ਕਹਿੰਦੇ ਅਸੀਂ ਸੇਮ ਕਰਕੇ ਜਿਹੜੇ ਪਾਣੀ ਲੱਗ ਗਿਆ ਸਾਡੇ ਖਤਮ ਹੈ। ਚਲੋ ਹੁਣ ਪਾਣੀ ਆਪਾਂ ਨੇ ਬੰਦ ਕਰਿਆ ਵਾ, ਬਾਕੀ ਫਲ ਜਿਹੜਾ ਹੈਗਾ ਹਰੇਕ ਬੂਟੇ ਨੂੰ ਪੈਣ ਲੱਗ ਗਿਆ। ਅਨਾਰਾਂ ਦਾ ਬੂਟਾ ਉਹ ਵੀ ਫੁੱਟਦਾ, ਅਮਰੂਦ ਆ ਉਹ ਵੀ ਫੁੱਟਦੇ, ਜਾਮਣ ਵੀ ਲੱਗ ਗਿਆ ਫੁੱਟਣ, ਬਾਕੀ ਅੰਬਾਂ ਨੂੰ ਕਹੂਰ ਹੈ, ਸਾਰਿਆਂ ਨੂੰ ਲੱਗ ਗਿਆ ਹੁਣ। ਚਲੋ ਦੇਖਦੇ ਆ ਬਾਕੀ ਮੀਂਹ ਵਾਲਾ ਕਿਆ ਕਰਦਾ। ਪਹਿਲਾਂ ਵੱਢੀ ਹੁਣ ਬਰਸੀਨ, ਫੇਰ ਦਿਖਾਉਂਦੇ ਤੁਹਾਨੂੰ ਹੋਰ ਫਸਲਬਾੜੀ ਦਾ। ਜੀ ਬੱਦਲ ਦੀ ਚੜ੍ਹਾਈ ਫੁੱਲ ਹੈ, ਬਾਕੀ ਦੇਖਦੇ ਆ। ਆਪਾਂ ਬਰਸੀਨ ਲਿਆ ਵੱਢ ਆਪਣਾ, ਆ ਬਰਸੀਨ ਵੱਢ ਹੋ ਗਿਆ, ਸਾਰਾ ਕੰਮ ਨਿਬੜ ਗਿਆ। ਬਰਸੀਨ ਆਪਣਾ ਗੇਰਤਾ ਤਾ ਪਹਿਲਾਂ, ਬਰਸੀਨ ਵਧਿਆ ਬਹੁਤ ਹੁਣ, ਬਰਸੀਨ ਨੇ ਤਾਂ ਗੋਡਣੀ ਮਾਰੀ ਪਈ ਹੈ। ਬਾਕੀ ਕਿਆਰਾ ਪਿੱਛੇ ਫੇਰ ਤਿਆਰ ਹੋ ਗਿਆ ਮੁੜ ਕੇ। ਫਸਲਬਾੜੀ ਇਸ ਟਾਈਮ ਸਾਰੀ ਠੀਕ ਹੈ, ਬਾਕੀ ਮੀਂਹ ਵਾਲੇ ਦਾ ਹੁਣ ਪਤਾ ਨਹੀਂ ਕਿਆ ਕਰੂਗਾ ਇਹ। ਲੋ ਬਾਈ, ਇਲੈਕਟ੍ਰੀਸ਼ੀਅਨ ਲੱਗਦਾ ਆਇਆ ਉੱਪਰ, ਲਾਈਟਾਂ ਬਾਲਤੀਆਂ ਚੁਬਾਰਿਆਂ ਦੀਆਂ ਮੁੰਡਿਆਂ ਨੇ। ਪਹਿਲਾਂ ਕੋਈ ਹੈ ਨਹੀਂ ਤਾਂ ਮਿਸਤਰੀ। ਮੈਂ ਵੀ ਅੱਜ ਟੀਨਾ ਟੂਨਾ ਜਿਹਾ ਸਾਫ਼ ਕਰਕੇ ਗਿਆ ਇੱਧਰ ਤੇ। ਬਾਕੀ ਬਾਈ ਰੰਗ ਵਾਲਾ ਲੱਗਿਆ ਵਾ। ਬਿੰਦੂ ਨਹੀਂ ਆਇਆ? ਬਿੰਦੂ ਆਪ ਨਹੀਂ ਆਉਂਦਾ? ਬਿੰਦੂ ਨੂੰ ਅੱਜ ਠੇਕਾ ਤੇਰਾ ਹੋਰ ਦਵਾਤਾ, ਖਿੱਚ ਦੇ ਕੰਮ ਨੂੰ। ਉਹ ਤਾਂ ਜੱਗੇ ਹੋਰਾਂ ਦੀ ਕੋਠੀ ਦਾ ਰੰਗ ਕਰਨਾ 3 ਕੁ ਦਿਨ ਤੱਕ। ਜਿਹੜੀ ਉਹ ਹੈ ਨਹੀਂ ਪੰਡਤਾਂ ਦਾ ਘਰ, ਉਹਦਾ ਠੇਕਾ ਦਵਾ ਜਾਂਦਾ ਉਹਨੂੰ ਅੱਜ।
ਹਾਂਜੀ, ਹਾਂਜੀ।
ਬਿਜਲੀ ਵਾਲਾ ਮਿਸਤਰੀ ਆਇਆ ਉੱਪਰ ਇਕੱਲਾ ਹੀ। ਲੋ ਭਾਈ।
ਆਓ ਜੀ।
ਧੰਨ ਹੈ, ਧੰਨ ਹੈ, ਮੈਂ ਤਾਂ ਲਾਈਟਾਂ ਚਮਕਦੀਆਂ ਦਿਖੀਆਂ ਵੀ ਅੱਜ ਆ ਗਏ।
ਅੱਛਾ।
ਹੈਂ?
ਲਾਈਟਾਂ ਬਲਦੀਆਂ।
ਨਹੀਂ, ਜਦ ਵਿਹਲ ਜਿਹਾ ਹੁੰਦਾ ਜਦੇ ਆਉਂਦੇ ਹੁੰਦੇ ਕਿ।
ਵਿਹਲ ਤੇ ਆਉਣਾ, ਜਦੇ ਆਉਣਾ।
ਟਾਈਮ ਪੱਕਾ ਜਿਹਾ ਹੈ ਹੀ ਨਹੀਂ ਕੋਈ, ਪੱਕਾ ਜਿਹਾ ਟਾਈਮ ਹੈ ਹੀ ਨਹੀਂ ਕੋਈ। ਅੱਛਾ। ਇਹ ਹਵਾਈ ਲਾਈਟਾਂ ਲੱਗ ਗਿਆ ਮੁੰਡਾ ਲਾਉਣ ਉਰੇ ਵਾਲੀਆਂ। ਇਹ ਗੈਲ ਦੀ ਗੱਲ ਬਾਲੀ ਵੀ ਜਾਂਦਾ, ਤੂੰ ਕਰੀ ਕਿਆ ਜਾਂਦਾ ਇਹ? ਇਹ ਬਾਲਦੀਆਂ। ਨਹੀਂ, ਨਾਲੇ ਲਾਉਂਦਾ ਲਾਈਟਾਂ ਹਲੇ, ਨਾਲੇ ਤਾਰਾਂ ਪਾਉਂਦਾ, ਵਿੱਚ ਲਾਈਟਾਂ ਬਲਦੀਆਂ।
ਨਾਲ ਦੀ ਨਾਲ, ਹੋਰ ਕਿਆ।
ਇਹ ਇੱਧਰ ਬਲਦੀਆਂ।
ਇੱਧਰ ਬਲਦੀਆਂ।
ਇੱਥੇ ਤਾਰਾਂ ਵੀ ਨਹੀਂ ਪਈਆਂ ਵੀਆਂ।
ਆਹ ਉਹ ਟੈਂਪਰੇਰੀ ਬਲ।
ਅੱਛਾ, ਇੱਥੇ ਦੇ ਬਲ ਜਾਂਦਾ, ਜਿੰਨੀਆਂ ਕੁ ਬਾਈ ਪੈਂਦੀਆਂ। ਠੀਕ ਹੈ।
ਨਵਾਂ ਨਵਾਂ ਬਾਈ ਕੰਮ ਹੈ, ਨਵੇਂ ਨਵੇਂ ਮਿਸਤਰੀ ਆ ਗਏ। ਅਸੀਂ ਤਾਂ ਸਾਰਾ ਕੁਝ ਬਾਲ ਕੇ ਜਦ ਦੇਖਦੇ ਹੁੰਦੇ ਤੇ ਕੋਈ ਜੋੜ ਪੁੱਠਾ ਲੈ ਜਾਂਦਾ ਸਾਤੇ।
ਪਹਿਲਾਂ ਫਿਰ ਇੱਕ ਸਾਰ ਦੀ ਤਾਰਾਂ ਪੈਂਦੀਆਂ ਸੀ।
ਯਾਰ, ਜਦ ਤਾਰ ਇੱਕ ਰੰਗ ਦੀ ਹੁੰਦੀ ਸੀ, ਪਤਾ ਨਹੀਂ ਤਾਂ ਲੱਗਦਾ ਕਾਸੇ ਦਾ ਵੀ।
ਤੇ ਰੰਗ ਦੀ। ਹੋਰ ਕੀ, ਤਾਂ ਟਾਈਮ
ਹੁਣ ਤਾਂ ਕੱਲੀ ਕੱਲੀ ਤਾਰ ਹੈ, ਕੱਲੇ ਕੱਲੇ ਉਹਦੇ ਆ।
ਹੋਰ ਕੀ।
ਨਾਲੇ ਤੁਸੀਂ ਤਾਂ ਹੁਣ ਤਾਜ਼ਾ ਕੰਮ ਛੇੜਦਾ, ਜਦ ਅਸੀਂ ਕੰਮ ਛੇੜਦੇ ਅੰਦਰ ਭਿੰਡਾਂ ਲੱਗ ਜਾਂਦੇ ਨੇ ਵਿੱਚ ਇਹ ਖਾਨੇ।
ਹੋਰ ਕੀ।
ਮੂੰਹ ਕੋਲ ਨੂੰ ਕਰਕੇ ਦੇਖੀ ਜਾਣਾ, ਦੂਏ ਨੇ ਤਾਰ ਧੱਕੀ ਜਾਣੀ ਵੀ ਆ ਗਈ, ਦੇਖੀ ਨਾ ਸਟਰੀਟ ਵੈਲ ਆ ਗਈ। ਜਿੰਨੇ ਨੂੰ ਸਟਰੀਟ ਵੈਲ ਆਉਣ ਤੋਂ ਪਹਿਲਾਂ ਭਿੰਡਾਂ ਆ ਜਾਂਦੀਆਂ ਤੇ ਉੱਪਰ।
ਹਾਂ, ਗੱਲ ਤਾਂ ਹੋ ਗਈ ਹੈ।
ਇਹ ਚਿੱਟੇ ਰੰਗ ਦੀਆਂ ਸਾਰੀਆਂ?
ਹਾਂ, ਉਹ ਰੰਗ ਬਰੰਗੀਆਂ ਦੀਆਂ ਬੁਰੀਆਂ ਲੱਗਦੀਆਂ।
ਅੱਛਾ।
ਪਹਿਲਾਂ ਦਾ ਰਿਵਾਜ ਹੁਣ ਤਾਂ
ਆਹੋ, ਇਹ ਵੀ ਹੈਗਾ।
ਖਤਮ ਹੋ ਗਿਆ ਹੁਣ ਤਾਂ।
ਥੱਲੇ ਹੋਰ ਮਿਸਤਰੀ ਕਿਹੜਾ ਆਇਆ ਵਾ?
ਥੱਲੇ ਉਹਦੇ ਵਾਲਾ ਆਇਆ ਵਾ, ਉਹ ਸੋਲਰ ਪੈਨਲ ਵਾਲਾ।
ਅੱਛਾ, ਠੀਕ ਹੈ। ਚੱਲ ਤੇਰਾ ਕੰਮ ਵੀ ਲੋਟ ਆ, ਨਹੀਂ ਤਾਂ ਫਿਰ ਮਿਸਤਰੀ ਮਿਸਤਰੀ ਵਾਧਾ ਫਿਰੀ ਜਾਂਦਾ, ਦੂਏ ਨਹੀਂ ਆਏ ਹੈਗੇ।
ਹੈ ਜੀ।
ਅੱਜ ਦੂਏ ਮਿਸਤਰੀ ਨਹੀਂ ਆਏ ਹਨਾ?
ਅੱਜ ਦੂਏ ਨਹੀਂ ਆਏ, ਮੈਂ ਆ ਗਿਆ।
ਵਧੀਆ ਵਧੀਆ, ਕੱਲਾ ਜਿਹਾ ਕੰਮ, ਨਹੀਂ ਤਾਂ ਫਿਰ ਉਲਝੇ ਹੀ ਰਹਿੰਦਾ ਉਧਰ ਦਾ ਕੰਮ। ਲਓ ਬਾਈ, ਆਪਾਂ ਨੇ ਵੀ ਇੱਧਰ ਟੀਨਾਂ ਕਰਤੀਆਂ ਸਾਫ਼ ਅੱਜ। ਮਹਾਂ ਮੀਂਹ ਦਾ ਪਤਾ ਕੁਛ ਨਹੀਂ ਕਿਹੜੇ ਟਾਈਮ ਸ਼ੁਰੂ ਹੋ ਜਾਣਾ। ਜਿਹੜਾ ਗੰਦ ਬਣ ਜਾਏ ਤਾਂ ਚੱਕ ਆਪਾਂ ਸਾਰੇ ਉੱਪਰ ਤੇ। ਬਾਕੀ ਬੱਦਲ ਦੀ ਚੜ੍ਹਾਈ ਫੁੱਲ ਹੈ। ਲਓ ਬਾਈ, ਇੱਕ ਕੰਮ ਦੋ ਦੋ ਕਾਜ। ਪਾਰਸਲ, ਜੁੱਤੀਆਂ ਪਾਰਸਲ ਦੇ ਵਿੱਚ ਪੈਂਦੀਆਂ। ਇੱਧਰ ਕਾਂਟੋ ਫੁੱਲਾਂ ਪਰ ਠੰਡ ਮਨਾਈ ਜਾਂਦੀ ਹੈ। ਕਾਇਮ ਹੈ, ਐਨ ਓਕੇ ਹੈ। ਸਲੂਟ, ਸਲੂਟ। ਹਾਂ, ਇਹਨੂੰ MLA ਕਹਿੰਦੇ ਸਾਡੇ ਵੀ ਸਲੂਟ ਮਾਰਦੇ ਪਹਿਲਾਂ ਦੂਰ ਤੇ। ਠੀਕ ਹੈ, ਠੀਕ ਹੈ, ਠੀਕ ਹੈ।
ਤੂੰ ਦੇਖੀ ਭਾਈ, ਤੂੰ ਤੈਂ ਲਾਉਣਾ ਹੁਣ, ਲਾ ਕੇ ਕਰ ਲੂੰਗਾ ਕੰਮ।
ਉਹ ਬਾਈ ਮਿਸਤਰੀ ਨੂੰ ਛੁੱਟੀ ਕਰੇਗੀ ਵੀ ਅੱਜ ਲਾਈਟਾਂ ਵਾਲਾ ਲੱਗਿਆ ਬਾਈ। ਉਹ ਬਾਈ ਜੀ ਚੱਲ ਪਿਆ ਮੀਂਹ ਵਾਲਾ, ਹੋ ਗਿਆ ਸਟਾਰਟ। ਤਕਰੀਬਨ 4 ਕੁ ਵਜੇ ਦੱਸਿਆ ਤਾਂ, 4 ਵਜੇ ਵੇ। ਬਾ ਹੁਣ ਰੇਸ ਜੀ ਫੜ ਲਈ ਨਾ, ਬੱਦਲ ਘੁਲ ਗਿਆ ਉੱਪਰ ਸਾਰੇ, ਐਨ ਇੱਕ ਜਿਹਾ ਹੋ ਗਿਆ। ਪਹਿਲਾਂ ਮੋਟੇ ਮੋਟੇ ਜਿਹੇ ਬੱਦਲ ਨਿਕਲੇ ਪਏ ਤੇ। ਬਸ ਲੱਗ ਗਿਆ ਪਾਣੀ ਤੁਰਨ ਹੌਲੀ ਹੌਲੀ। ਵੈਸੇ ਹੁਣ 4 ਕੁ ਵਜੇ ਤੇ ਪਹਿਲਾਂ ਦੱਸਿਆ ਵਾ ਸਾਰੇ, ਹੁਣ 4 ਵਜੇ ਤੇ 2-3 ਘੰਟੇ ਘੱਟ ਹੈ। ਫੇਰ ਦੱਸਿਆ ਵਾ ਸਾਰੀ ਰਾਤ।
ਹਵਾ ਹੋ ਗਈ ਬੰਦ, ਹਵਾ ਜਮਾ ਨਹੀਂ ਚੱਲਦੀ। ਦੇਖੋ ਦਰਖਤ ਜਮਾ ਹੀ ਖੜੇ ਆ, ਕਣਕਾਂ ਦੇ ਵੀ ਨੀ ਡੱਕੇ ਹਿਲਦੇ ਹੈਗੇ। ਸਵੇਰ ਦੀ ਹਵਾ ਬਹੁਤ ਚੱਲਦੀ ਹੈ, ਦੱਖਣ ਚੱਲਦਾ। ਕਈ ਵੀਰਾਂ ਦੇ ਆਪਾਂ ਨੂੰ ਫੋਨ ਵੀ ਆਏ ਆ ਇੱਧਰ, ਪਹਿਲਾਂ ਭਵਾਨੀਗੜ੍ਹ ਤੇ ਵੀ ਆਪਾਂ ਨੂੰ ਮੈਸੇਜ ਆਇਆ। ਉਹ ਕਹਿੰਦੇ ਵੀ ਸਾਡੇ ਵਿਆਹ ਹੈ ਨਾਲ ਨਾਲੇ ਗੁਆਂਢੀਆਂ ਦੇ, ਵੀ ਬਹੁਤ ਸਵੇਰ ਦਾ ਹੀ ਮੀਂਹ ਬਹੁਤ ਪੈਂਦਾ। ਸਾਡੇ ਤਾਂ ਸ਼ੁਰੂ ਹੀ ਹੁਣ ਹੋਇਆ ਜੀ ਪੈਣਾ। ਭੂਰ ਜੀ ਤਾਂ ਸਵੇਰ ਨੂੰ ਦੀ ਮਾੜੀ ਮੋਟੀ ਪੈ ਲਈ, ਪਰ ਹੁਣ ਚੱਲ ਪਿਆ ਲਗਾਤਾਰ ਇਹ। ਹੁਣ ਵੱਧਦਾ ਹੀ ਹੈ, ਘਟਦਾ ਨਹੀਂ ਹੈਗਾ ਸਮਝਾ। ਹੁਣ ਦੇਖੋ ਪਈਆਂ ਲੱਗ ਗਈਆਂ ਹੁਣ ਗਿੱਲੀਆਂ ਜਿਹੀਆਂ ਹੁਣ। ਪਰ ਹਵਾ ਬੰਦ ਹੈ, ਇੰਨਾ ਫਾਇਦਾ ਵੀ ਹਵਾ ਬੰਦ ਹੋ ਗਈ। ਨਹੀਂ ਇਹ ਰਸਮਾ ਜਿਹਾ ਮੀਂਹ ਪੈਂਦਾ ਜਿਹੜਾ, ਇਹਦੇ ਗਲੇ ਫਸਲ ਆ ਜਿਹੜੀ ਉਹ ਗਿਰ ਜਾਂਦੀ ਹੈ ਫਿਰ। ਕਿਉਂ ਫਸਲ ਹੁਣ ਉੱਪਰ ਤੇ ਹੋਈ ਵੀ ਭਾਰੀ ਜ਼ਿਆਦਾ ਪੂਰਾ ਐਨ। ਆਹ ਹੈਗਾ ਆਪਣੇ 869 ਬੀਜ ਖੜਾ। ਬੱਲ ਹੈਗੀ ਬਹੁਤ ਕੰਮ ਦੀ, ਬਾਕੀ ਹੁਣ ਉੱਪਰ ਵਾਲੇ ਦੇ ਹੱਥ ਆ ਵੀ ਕੰਮ ਦੀ ਰਹਿੰਦੀ ਕਿ ਨਹੀਂ ਰਹਿਣ ਦਿੰਦਾ। ਕਿਉਂ ਸਾਡੇ ਹੁਣ ਇਹ ਬੱਲਾਂ ਜਿਹੜੀਆਂ ਗੱਦਰ ਜਿਹੀਆਂ ਹੋਣ ਲੱਗ ਗਈਆਂ, ਕੱਦੀ ਨਿਸਰੀ ਵੀ ਕਣਕ ਇਹ। ਹਰੇਕ ਚੀਜ਼ ਲੱਗੀ ਹੋਈ ਫੁੱਟਣ ਹੁਣ। ਇੱਥੇ ਵਾਲਾ ਆਪਾਂ ਨੇ ਅੰਬ ਦੇਖਣਾ, ਅੰਬਾਂ ਨੂੰ ਕਈ ਜਿਹੜੇ ਫੁੱਟਣ ਲੱਗ ਗਏ, ਬਹੁਤ ਫੁੱਟ ਰਹੀ ਸਾਰੇ, ਕੂਹਰ ਆਉਂਦਾ ਬਹੁਤ, ਅੰਬਾਂ ਨੂੰ ਕੂਹਰ ਆ ਗਿਆ। ਆਪਣੇ ਜਿਹੜਾ ਬਾੜੇ ਵਿੱਚ ਹੈ, ਉਹ ਵੀ ਹਲੇ ਉਹਨਾਂ ਨਹੀਂ ਹੈਗਾ, ਇਹਦੇ ਹਲੇ ਗੱਠਾਂ ਜਿਹੀਆਂ ਬਣੀਆਂ। ਨਾ ਸਾਡੇ ਹਲੇ ਮੋਟਰ ਵਾਲਿਆਂ ਨੂੰ ਆਏਗਾ ਉਹਨੂੰ, ਪਰ ਉਹਨੂੰ ਲੱਗਦਾ ਇੱਕ ਨੂੰ ਮੈਨੂੰ।
ਬਈ ਨਹੀਂ ਆਰਡਰ ਦਿੱਤੀ ਹੈ।
ਦੋ ਬਾਈ ਮੇਰੇ ਰਵਿੰਦਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੂਰੇ ਹੀ ਕਿਆ ਗੱਲ ਢਿੱਲਾ?
ਨਾ, ਨਿਆਣੇ ਛੱਡਣ ਆਇਆ ਤਾਂ।
ਅੱਛਾ।
ਅੱਛਾ।
ਤੌਲੀਆ ਨਾਲ ਲੈ ਕੇ ਆਇਆ ਤਾਂ, ਫਿਰ ਮੈਂ ਕਿਹਾ ਭਿੱਜ ਜਾਣੇ।
ਮੈਂ ਕਿਹਾ ਹੈਲਪਰ ਰੱਖ ਲੈ। ਸਤਿ ਸ਼੍ਰੀ ਅਕਾਲ ਜੀ।
ਬਰਿੰਦਰ ਨੇ ਰੱਖ ਲਿਆ ਨਾਲ।
ਕਿਵੇਂ ਹੈ?
ਠੀਕ ਆ।
ਬਰਸੀਨ ਵੱਢ ਕੇ ਮੀਂਹ ਪਵਾਤਾ ਫਿਰ, ਹੈਂ?
ਸੌਂ ਲਿਆ ਆਪਾਂ ਤਾਂ ਘੰਟਾ ਖੰਡ।
ਮੈਨੂੰ ਪਤਾ ਦਾ।
ਸੌਂ ਲਿਆ ਦੁਪਹਿਰੇ ਜੀ।
ਹੋਰ।
ਲੈ ਦੁਪਹਿਰੇ ਜੇ ਸੌਣਾ ਇਹ ਨਾ, ਬਰਸੀਨ ਤੇ ਵਿਹਲਾ ਹੋ ਗਿਆ।
ਜਦ ਵੱਢਣ ਲੱਗਿਆ ਮੈਂ ਜਾਂ ਮੈਂ ਵੱਢਣ ਗਿਆ ਜਾਂ ਵੱਢਦਾ ਤਾਂ ਤੂੰ।
ਹਾਂ, ਬਰਸੀਨ ਤੇ ਵਿਹਲਾ ਹੋ ਗਿਆ,
ਹਾਂ।
ਹਾਂ, ਤੇ ਦੋ ਜਣੇ ਤੇ ਜਦ ਖੜੇ ਖੇਤ ਚ।
ਸੌਣਾ ਹੀ ਹੈ। ਆਹੋ, ਮੈਨੂੰ ਕਹਿੰਦਾ ਆਜਾ ਚਕਾ ਦੇ ਪੰਡਾ, ਕਹਿੰਦਾ ਮੀਂਹ ਆਉਣ ਲੱਗਿਆ।
ਤੂੰ ਆ ਕਿਹੜੇ ਥੱਲੇ ਆ ਜਿਹੜਾ ਹੁੰਦਾ ਸਿੱਕਾ।
ਕਿਹੜਾ?
ਉਹ ਅਰਸ਼ ਰੱਖ ਗਿਆ ਹੁਣ।
ਇਹ ਇੱਥੇ ਰੱਖ ਗਿਆ।
ਹੂੰ।
ਉਹਦੇ ਪਿਆ ਦਾ ਡੱਬੇ ਪਰ।
ਲੈ ਨਾ, ਉਹ ਨਾ ਗੱਲ ਲਾ ਦੀ ਸਾਡੇ।
ਲੈ ਫੜ।
ਚੱਕ ਲੈ ਆਪਣਾ ਚਾਂਦੀ ਦਾ। ਚਾਂਦੀ ਦਾ ਕਿ ਪਿੱਤਲ ਦਾ ਇਹ?
ਇਹ ਭਾਈ।
ਪਿੱਤਲ ਦਾ।
ਹੋਰ ਸੁਣਾਓ।
ਤੂੰ ਬਿੰਦਰ ਕਿੱਥੇ ਉਲਝਿਆ ਪਿਆ ਇੰਨਾ ਮੋਬਾਈਲ 'ਚ?
ਮੈਂ ਵੀ ਆ ਵੀਡੀਓ ਜੋ ਕਰਨਾ।
ਅੱਛਾ,
ਹਾਂ, ਇਹੀ ਕੰਮ ਕਰਨਾ ਇਹਨੂੰ।
ਐਡੀਟਰ।
ਠੀਕ ਹੈ।
ਕਰ ਕਰ ਲੀਲਾ ਤੋਰਦਾ ਦਿੱਤੀ ਹੈ।
ਹਾਂ,
ਵੀਡੀਓ ਬਾਰੇ ਬਾਈ ਕਿਸੇ ਨੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ
ਹਾਂ,
ਉਹ ਬਿੰਦਰ ਨੂੰ ਮਿਲੇ।
ਬਾਈ ਬਿੰਦਰ ਨਾਲ ਕਨੈਕਟ ਹੈ।
ਉਹ ਨੰਬਰ ਕਿੰਨਾ ਇਹਦਾ? ਕਿੰਨਾ ਨੰਬਰ ਹੈ?
ਨੰਬਰ ਬਾਈ, ਨੰਬਰ ਯਾਦ ਨਹੀਂ ਹੈ ਮੇਰੇ।
ਨੰਬਰ ਪਿੱਛੇ ਦੇ 91 ਯਾਦ ਆ ਸਾਡੇ, ਅਸੀਂ ਤਾਂ 9 ਭਰਿਆ ਵਾ।
91 ਆ ਬਸ ਪਿੱਛੇ 94 ਮੂਹਰੇ।
ਬਿੰਦਰ, ਕਿੰਨਾ ਨੰਬਰ ਹੈ ਤੇਰਾ?
ਮੇਰਾ 94634 92791।
92791, 94634 92791।
ਜਿਹਨੇ ਵੀ ਬਾਈ ਵੀਡੀਓ ਥੰਬਨੇਲ ਬਣਾਉਣਾ।
ਨਹੀਂ, ਅਸੀਂ ਜੇ ਨੰਬਰ ਦਿੱਤਾ ਕੁਛ ਹੈ ਇਹਦੇ ਕੋਲ ਤਾਂ ਹੀ ਦਿੱਤਾ ਵੀ ਹੁਣ ਕੱਲ ਅਸੀਂ ਹੀਰੇ ਵਾਲਿਆਂ ਦਾ ਆਪਾਂ ਗਏ ਆ, ਆਪਾਂ ਨੂੰ ਉਹਦੀ ਵੀਡੀਓ ਬਣਾਈ, ਕਿਆ ਕਹਿੰਦਾ ਤਾਂ ਉਹ ਵੀ ਕਹਿੰਦਾ 50 ਰੁਪਏ ਪੈਨ ਲੈਣੇ ਆ।
ਹਾਂ। ਹਾਂ,
ਯਾਰ ਕੱਲ ਕਿਆ ਗੱਲ, ਕੱਲ ਸਾਰੇ ਹੀਰੇ ਵਾਲੇ ਦੇ ਫਿਰਦੇ ਤੇ ਅਸੀਂ ਵੀ ਹੀਰੇ ਵਾਲੇ ਦੇ ਜਾ ਕੇ ਆਏ।
ਤੁਸੀਂ ਵੀ ਹੀਰੇ ਵਾਲਿਆਂ ਦੇ ਗਏ ਆ, ਉਹਦੇ ਬਾਅਦ ਬਿੰਦਰ ਹੀ ਗਏ ਆ।
ਹਾਂ, ਬਿੰਦਰ ਹੀ ਵੀ ਆ ਗਏ ਤੇ।
ਉਹਦੇ ਬਾਅਦ ਮੈਂ ਟਰੈਕਟਰ ਸਟਾਰਟ ਕਰਨ ਲੱਗਾ, ਟਰੈਕਟਰ ਨੇ ਜਵਾਬ ਦੇ ਦਿੱਤਾ, ਬੈਟਰੀ ਚਾਰਜ ਕਰਕੇ ਲਈ ਲੱਗੀ ਨਹੀਂ, ਮਾਮਨੇ ਵਾਲੇ ਲੈ ਖੋਲ ਕੇ ਉਹਦੇ ਸਟਾਰਟ ਹੋ ਗਿਆ।
ਹਾਂ।
ਕੱਲ
ਅੱਛਾ।
ਦਲਬੀਰ ਨੂੰ ਕਰਿਆ ਫੋਨ, ਇਹ ਕਹਿੰਦਾ ਮੈਂ ਬਰਸੀਨ ਵੱਢਣਾ ਵਾ, ਬਰਸੀਨ ਅੱਧੇ ਘੰਟੇ ਬਾਅਦ ਵੱਢ ਲਈ, ਬਹਿ ਜਾ।
ਹਾਂ, ਹਾਂ।
ਜਦੇ ਬੈਠੇ ਆ ਉੱਥੇ ਬੈਟਰੀ ਦਾ ਰੇਟ ਬਿੰਦਰ ਪੁੱਛ ਗਿਆ ਤਾ 2850 ਰੁਪਏ।
ਆ ਉਹ ਵੀ ਪੁੱਛਦਾ ਤਾ।
ਉਹਨੂੰ ਮਹਾ ਕਿਆ ਰੇਟ ਹੈ? ਕਹਿੰਦਾ 2850। ਮਹਾ 50 ਜ਼ਰੂਰੀ? ਕਹਿੰਦਾ 50 ਤਾਂ ਪਹਿਲਾਂ ਲੈਣੇ ਆ।
ਅੱਛਾ।
ਕਹਿੰਦਾ 250 ਨਾ ਚਾਹੀਦੇ, 50 ਲੈਣੇ।
ਹਾਂ, ਫਿਰ ਉਹਨੂੰ ਦੱਸੀ, ਮਹਾ ਤੇਰੇ ਮੈਂ ਫੈਕਟਰੀ ਦੀ ਵੀਡੀਓ ਬਣਾ ਕੇ ਲਿਆਇਆ, ਹੁਣ ਤੇਰੀ ਦੁਕਾਨ ਦੀ ਪਾਈ ਹੈ।
ਹਾਂ, ਹਾਂ।
ਸਵੇਰੋਂ ਬੰਦੇ ਭੇਜੇ, ਕਹਿੰਦਾ ਪੰਮੇ ਨਹੀਂ, ਕਹਿੰਦਾ ਹਾਂ, ਕਹਿੰਦਾ ਫਿਰ 50 ਰਹਿਣ ਦੇ।
ਕਿਵੇਂ ਜਾ ਰਹੇ ਸੀ?
ਹੁਣ ਬਾਈ ਨੰਬਰ ਪੁੱਛਦਾ, ਕਹਿੰਦਾ ਵੀ ਟਾਇਰ ਲੈਣੇ ਆ
ਕਿਹੜੇ?
ਉਹਨਾਂ ਤੇ, ਵੀ ਸਾਨੂੰ ਨੰਬਰ ਦਿਓ ਉਹਨਾਂ ਦਾ।
ਅੱਛਾ।
ਹੁਣ ਨੰਬਰ ਉਹਨਾਂ ਦੀ ਦੁਕਾਨ ਦਾ ਮੈਂ ਉੱਪਰ ਦੇ ਉਹਦੇ ਕੋਲ ਟੋਲ ਕੇ ਹੀ ਭੇਜਿਆ।
ਅੱਛਾ,
ਅੱਛਾ,
ਆਪਾਂ ਦੁਕਾਨ ਦੀ ਫੋਟੋ ਵੀਡੀਓ ਬਣੀ ਨਾ, ਉਹਦੇ ਵਿੱਚ ਤੇ ਟੋਲ ਕੇ ਭੇਜਿਆ। ਚੱਲ ਪਤਾ ਨਹੀਂ ਕਾਹਦੇ ਲੈਣੇ ਆ ਹੁਣ।
ਟਰੈਕਟਰ ਦੇ ਲੈਣੇ ਉਹਨਾਂ ਨੇ? ਅੱਛਾ,
14 ਦਾ ਟਰੈਕਟਰ ਦੇ ਉਹ।
ਵੀ ਕੰਮ ਤੇਰਾ ਇੱਕ ਨਾ ਅਗਲਾ ਸਰ ਜਾਂਦਾ, ਪਤਾ ਲੱਗ ਜਾਂਦਾ।
ਟਰੈਕਟਰ ਦੇ ਆ 14 ਦਾ। ਹਾਂ, ਆ ਉਹ ਏਰੀਆ ਦਾ।
ਚੀਜ਼ ਕੋਈ ਵੀ ਲੈਣੀ ਆ ਪਤਾ ਕਰਕੇ ਲੋ ਰੇਟ ਦੁਕਾਨਾਂ ਕੋਲ ਪਤਾ ਕਰਕੇ ਆਣ।
ਹਾਂ ਹਾਂ,
ਅੱਛਾ ਹੈ ਇਹਦੇ ਪਾ ਵੀ ਕੰਪਨੀ ਦੇ ਸੀਟ ਦੇ ਵੀ ਹੈਗੇ, MRF
ਸਾਰੇ
ਸਾਰੀਆਂ
ਦੇ ਵੀ ਹੈ,
ਕੰਪਨੀਆਂ ਦੇ ਸਾਰੇ।
ਕੰਪਨੀਆਂ ਦੇ।
BKT ਦੇ ਹੈ।
ਸੀਐਟ ਦੀ ਕੰਪਨੀ ਦੇ ਗੁੱਡੀ ਬਹੁਤ ਬੜੀ ਆ।
ਹਾਂ,
ਫਰਕ ਆ।
ਅਸੀਂ ਮਿਲਾ ਕੇ ਦੇਖੇ ਨੇ ਟਾਇਰ, ਉਹਦੀ ਗੁੱਡੀ ਦਾ ਫਰਕ ਆ।
ਸੀਐਟ MRF ਵੀ ਬਈ ਇਹਦੇ ਕੋਲ, BKT ਵੀ ਆ ਮੈਂ ਕਹਿੰਦਾ।
ਕਰਤਾਰ ਦੇ ਵੀ ਆ, ਕਰਤਾਰ ਕੰਪਨੀ ਉਹ ਵੀ ਹੈਗੀ ਆ।
BKT ਵੀ ਇੱਕ ਹੋਰ ਦੋ ਤਿੰਨ ਯਾਰ ਕੰਪਨੀ। ਹਾਂ, ਕੰਪਨੀ ਸਾਰੀਆਂ।
ਇੱਕ ML ਪਤਾ ਨਹੀਂ ਕਿਹੜੀ, ਇੱਕ ਤਾਂ MRF ਆ, ਇੱਕ ML ਪਤਾ ਨਹੀਂ ਕਿਹੜੀ ਆ।
ਹਾਂ, ਜਿਹੜੇ ਅਸੀਂ ਪਵਾਏ ਹੋਏ ਤੇ, ਅਸੀਂ ਪਵਾਏ ਹੋਏ ਤੇ ਉਹ
ਇੱਕ MRL ਹੈ, MRL ਮੈਂ
MRL ਇੱਕ ਹਾਂ।
ਅਸੀਂ ਪਵਾਏ ਹੋਏ ਤੇ ਉਹ ਵੀ, ਉਹ ਸਾਡੇ ਟਰੈਕਟਰ ਨੂੰ ਟਾਇਰ ਤੇ ਉਹ
ਮੂਹਰਲਾ ਟਾਇਰ ਪਵਾਇਆ ਵਾ ਉਹਦਾ
ਅਸੀਂ ਗੱਡੀ ਦੇ ਵੀ ਉੱਥੇ ਤੇ
MRL ਦੇ।
ਹਾਂ,
ਪਵਾਏ ਤੇ ਬਥੇਰੇ ਜਾਣਕਾਰੀ ਲਈ ਦੱਸ ਦਿੱਤਾ ਜਾਵੇ।
ਹੈਂ,
ਹਾਂ,
ਕਿਆ ਹੋ ਗਿਆ? ਅੱਛਾ ਹਾਂ,
ਅਸੀਂ ਗੱਡੀ ਦੇ ਵੀ ਉੱਥੇ ਮੈਂ ਬਿੰਦਰ ਲੈ ਗਿਆ।
ਆਪਣੇ ਜ਼ਿਆਦਾਤਰ ਤਕਰੀਬਨ ਉੱਥੇ ਤੇ ਪਵਾਉਂਦੇ ਆ।
ਅਬ ਇਹਨਾਂ ਨੇ ਦੁਕਾਨ ਹੁਣ ਵੱਧ ਗਿਆ ਟਾਇਰਾਂ ਦਾ ਕੰਮ, ਪਹਿਲਾਂ ਇਹਨਾਂ ਨੂੰ ਟਾਇਰਾਂ ਦਾ ਨਹੀਂ ਤਾਂ ਬੈਟਰੀ ਦਾ ਤਾਂ,
ਪਹਿਲਾਂ ਅਗਲਾ ਬੈਟਰੀ ਹੁੰਦਾ।
ਹਾਂ, ਹੌਲੀ ਹੌਲੀ ਚੱਲ।
ਫਿਰ ਹੌਲੀ ਹੌਲੀ ਚੱਲਿਆ ਕੰਮ।
ਫਿਰ ਅਗਲਾ ਕਹਿੰਦਾ ਹੁਣ ਬੈਠਣਾ ਤਾਂ ਹੈਗਾ ਜੀ, ਹੁਣ ਟਾਇਰ ਵੀ ਰੱਖ।
ਹਾਂ,
ਨਹੀਂ ਨਹੀਂ ਠੀਕ ਹੈ। ਮੈਂ ਤੇ ਹੁਣ ਜਾਂ ਅਸੀਂ ਗਏ ਆ ਕੱਲ, ਦੁਕਾਨ ਨਹੀਂ ਪਹਿਲਾਂ ਪਛਾਣ ਹੋਈ ਸਾਤੇ, ਉਹ ਤਾਂ ਟੀਨਾ ਟੂਨਾ ਪਾ ਕੇ ਇਹਨਾਂ ਨੇ ਖਾਸਾ ਬਣਾਤਾ ਮੂਹਰੇ।
ਹੂੰ।
ਖਾਸਾ ਬਣਾਤਾ।
ਨਹੀਂ ਵਧੀਆ, ਮੁੰਡੇ ਦਬ ਜਾਂਦੇ ਆ, ਵਧੀਆ ਭਾਗ ਕਰਦੇ ਕੰਮ ਕਾਰ ਜਿਹੜਾ ਹੈਗਾ
ਆ ਮੋਟਰਸਾਈਕਲਾਂ ਦੇ ਸਾਰੇ ਪਿੰਡ ਦੇ ਆਪਣੇ ਉੱਥੇ ਹੀ ਪਵਾਏ ਆ, BKT ਦੇ ਨਾਲੇ।
ਆਪਣੇ ਉੱਥੇ ਹੀ। ਨਾਲੇ ਸਾਨੂੰ ਹੁਣ ਜਾਣ, ਨਾਲੇ ਜਾਣਦੇ ਆ ਵਾਲਾਂ ਨਾਲ ਦੇਖ ਕੇ ਤਾਂ ਉਹਨਾਂ ਨੂੰ ਫਿਰ ਆਪੇ ਸੈੱਟ।
ਕਹਿੰਦਾ ਆ ਗਏ, ਕਹਿੰਦਾ ਵਾਲ ਵਾਲੇ, ਅਸੀਂ ਗਏ, ਕਹਿੰਦਾ ਦੂਏ ਵੀ ਆ ਗਏ, ਜਾਂ
ਹਾਂ
ਮੈਂ ਬੈਟਰੀ ਲੈ ਗਿਆ ਪਹਿਲਾਂ ਉਹਦੇ, ਮਹਾਂ ਦੇਖੀ ਯਾਰ ਬੈਟਰੀ ਵੀ
ਬਿੰਦਰ ਹੀ ਗਏ। ਹਾਂ,
ਮੈਂ ਪੁੱਛਣਾ
ਕਿੱਕਣਾ ਇਹ, ਕਹਿੰਦਾ ਦੇਖਦਾ ਗਿਆਨੀ ਜਿਹਾ ਬੰਦਾ ਦਾ।
ਹਾਂ। ਅੱਛਾ।
ਮੈਂ ਦੇਖੀ ਤਾਂ ਪਾਣੀ ਸੁੱਕ ਗਿਆ ਤਾਂ ਮਹਾਂ ਇੱਕ ਵਾਰ, ਕਹਿੰਦਾ ਹੁਣ ਤਾਂ ਸਾਰਾ ਕੁਝ ਸੁੱਕ ਗਿਆ।
ਹਾਂ।
ਮੈਂ ਫਿਰ ਸਾਈਡ ਰੱਖ ਦੇ, ਉਹ ਕਿਹੜੇ ਘੱਟ ਤੇ।
ਹਾਂ।
ਅੱਛਾ, ਉਹਦੇ ਜਦ ਉਹਨੇ ਬਟਨ ਦੱਬਿਆ, 9 ਕੁਛ ਨੰਬਰ ਆਇਆ, ਫਿਰ ਮੂਹਰੇ ਪਹਿਲਾਂ 8 ਆ ਗਿਆ, ਫਿਰ 9 ਹੋ ਗਏ, ਕੁਛ ਲਿਖ ਕੇ ਹੋ ਗਿਆ।
ਅੱਛਾ।
ਜਦ ਉਹਨੇ ਨਵੀਂ ਬੈਟਰੀ ਰੱਖੀ, ਉਹ 10 ਤੇ ਸ਼ੁਰੂ ਹੋਈ, 10, 10 ਤੇ ਬਾਅਦ 11 ਆ ਗਿਆ।
ਹੈਂ।
ਅੱਛਾ।
ਹਾਂ।
ਮਾਹਿਰ ਨੰਬਰਾਂ ਦਾ ਕੋਈ ਫਰਕ ਨਹੀਂ ਪਿਆ ਹੈਗਾ।
ਹਾਂ।
ਹਾਂ।
ਕਹਿੰਦਾ ਜਿਹੜੀ ਚੀਜ਼ ਦੇਖਣੀ ਸੀ, ਕਹਿੰਦਾ ਹੁਣ ਆਪਣੀ ਵੀਡੀਓ 'ਚ ਦੇਖ ਮੈਨੂੰ, ਕਹਿੰਦਾ ਮੁੜ ਕੇ ਜਦ ਪਹਿਲਾਂ ਕਹਿੰਦਾ ਬੈਟਰੀ ਦੱਬੀ ਜਾ, ਕਹਿੰਦਾ ਲਾਲ ਲਾਈਟ ਬਲੀ ਹੈ।
ਹਾਂ।
ਕਹਿੰਦਾ ਹੁਣ ਇਹਦੀ ਹਰੀ ਬਲਦੀ ਹੈ।
ਹਾਂ।
ਇਹ ਮੈਂ ਕਿਹਾ ਲਾਈਟ ਦਾ ਫਰਕ ਹੈ। ਇਹ ਤਾਂ ਕਹਿੰਦਾ ਇਹਨੇ ਵੋਲਟ ਦੱਸਤਾ ਤੈਨੂੰ। ਕਹਿੰਦਾ ਜਦ ਉਹ 8 ਵੋਲਟ ਰਹਿ ਗਈ ਤੇਰੇ ਵਾਲੀ, 8 9 ਬਸ ਖਤਮ ਹੋਈ ਵੀ ਸੀ। ਕਹਿੰਦਾ ਹੁਣ ਇਹ ਕਹਿੰਦਾ 12 ਵੋਲਟ ਬਜਾਏ ਖੜ ਗਈ। ਕਹਿੰਦਾ ਇਹ ਲਾਈਟ ਦਾ ਫਰਕ ਹੈ। ਮਹਾ ਬਾਈ, ਜਿਸਕਾ ਕੰਮ ਉਸੀ ਕੋ ਸਾਜੇ। ਅਸੀਂ ਤਾਂ ਰੌਲਾ ਪਾਉਣੇ ਵਾਲੇ ਆ।
ਸਹੀ ਗੱਲ।
ਮੈਂ ਇੰਨਾ ਕੁ ਤਾਂ ਹੁਣ ਰੌਲਾ ਪਾਉਣਾ ਹੀ ਪੈਂਦਾ ਸਾਨੂੰ।
ਆਪਾਂ ਨੇ ਡੈਰੀ ਵਾਲੇ ਮੰਗਣਾ ਜਿਹੜਾ ਕਹਿੰਦੇ 9 ਪੁਆਇੰਟ ਆ ਗਈ, ਤੇਰੀ ਦੀ 10 ਆ ਗਈ, ਉਹ ਕੰਮ ਹੋ ਗਿਆ ਕਿ ਨਹੀਂ?
ਹਾਂ, ਉਹ ਕੰਮ ਹੋ ਗਿਆ। ਹਾਂ।
ਹਾਂ, ਮੀਂਹ ਘਟਿਆ ਨਹੀਂ, ਬੰਦੇ ਨਿਕਲਣ ਲੱਗ ਗਏ, ਦੇਖ ਲਾ।
ਮੀਂਹ ਕਿੱਥੇ ਘਟਿਆ? ਮੀਂਹ ਤਾਂ ਹੁਣ ਸਟਾਰਟ ਹੋਣਾ ਹੈ।
ਪਏਗਾ ਹੁਣ। ਹੋਰ ਮੀਂਹ ਪਏਗਾ ਹੁਣ।
ਉਹ ਆ ਜਾ, ਸਪਰੇਅ ਸਪਰੂ ਤਾਂ ਕਰਦੇ ਨੂੰ ਕਦ ਕਰਨੀ ਹਲੇ ਤਾਂ।
ਕੋਈ ਨਹੀਂ, ਚਲੋ ਉਹਨੇ ਲੈ ਆਓ ਦਵਾਈ।
ਹਾਂ।
ਨਹੀਂ ਤਾਂ ਹਟੇ ਜਾਣਾ ਮੀਂਹ ਨੇ ਤਾਂ, ਮੀਂਹ ਦੇ ਹਟੇ ਬਾਅਦ ਕਰਦੀ।
ਕੋਈ ਨਹੀਂ, ਲੱਗਣ ਦੇ।
ਚੱਲ ਪਿਆ ਕੰਮ ਹੁਣ।
हाँ हाँ,
ਹੁਣ ਕਾਹਦੀ ਕਰਦੇ? ਤੇਲੇ ਦੀ?
डोजर ਪੁਜਰ ਤੱਕ ਦੇ।
ਕੱਲਾ ਚੱਲ।
हाँ।
ਤੇਲੇ ਦੀ ਕਰਦੇ ਹੁਣ।
हाँ, वही चल रहा है, तिल्ले का, पुंगी का बीच का नहीं चला।
ਲੈ ਭਾਈ ਸਮਾਨ ਦੇ।
ਨਾ।
ਦੇ ਅਸਲਾ ਇਹਨੂੰ।
ਕਿਹੜਾ ਅਸਲ ਮੰਗਦਾ ਇਹ?
ਮੰਗਦਾ।
ਜੀ ਮੀਂਹ ਵਾਲਾ ਝੱਟ ਜੀ ਲਾ ਗਿਆ। ਕੁਛ ਟਾਈਮ ਛੱਡਤਾ, ਹੁਣ ਵਿੱਚ ਨੂੰ ਦਬਿਆ ਹੋਇਆ, ਹੁਣ ਮੜ ਮੜ ਕਿਣੀਆਂ ਜਿਹੀਆਂ ਗਿਰਦੀਆਂ। ਦੇਖੋ ਕਿਹੜੇ ਹਿਸਾਬ ਦਾ ਮੀਂਹ ਪਿਆ ਲਿਆ। ਜਾਣੀ ਜਿੰਨਾ ਕੁ ਕਣਕਾਂ ਨੂੰ ਸਾਡੇ ਪਾਣੀ ਚਾਹੀਦਾ, ਉਹਦੇ ਹਿਸਾਬ ਨਾਲ ਹੋ ਲਿਆ। ਝੱਟ ਜੀ ਲਾ ਲਈ, ਪਰ ਨਹੀਂ ਗਿਆ ਨਹੀਂ ਹਲੇ, ਬੱਦਲ ਬਹੁਤ ਖੜਾ ਵੀ ਖਿੱਚੂਗਾ ਕੰਮ ਰਾਤ ਨੂੰ ਇਹ ਜ਼ਿਆਦਾ। ਹਵਾ ਵੀ ਲੱਗ ਗਈ ਹੁਣ ਚੱਲਣ। ਨਹੀਂ ਪਹਿਲਾਂ ਹਵਾ ਬੰਦ ਤੀ, ਜਦ ਪੈਂਦਾ ਤਾਂ ਮੀਂਹ ਬਹੁਤ ਸੋਹਣੀ ਹਵਾ ਟਿਕੀ ਪਈ ਤੀ, ਪਰ ਹੁਣ ਚੱਲ ਪਿਆ ਕੰਮ। ਬੂਟਿਆਂ ਦੇ ਉੱਪਰ ਪਾਣੀ ਪੂਣੀ ਖੜਾ ਗਿਆ ਪੂਰਾ। ਬਾਕੀ ਆ ਦੇਖ, ਇੱਥੇ ਤਾਂ ਆਪਾਂ ਨੇ ਪਾਣੀ ਪਾਇਆ ਨਹੀਂ ਜੀ ਮੁੜ ਕੇ। ਜਦੋਂ ਬਾਈ ਨੇ ਕਹਿ ਤਾ, ਨਹੀਂ ਤਾਂ ਮੈਂ ਤਾਂ ਥੌਲੇ ਜਿਹੇ ਬਣਾ ਤੇ ਵੀ ਫੁੱਟੂਗੇ। ਉਹ ਕਹਿੰਦੇ ਵੀ ਜਿਹੜੀ ਆਹ ਚੀਜ਼ ਹੈ, ਮੈਂ ਤੁਹਾਨੂੰ ਦਿਖਾਉਂਦਾ ਵੀ ਆਹ ਜਿੰਨਾ ਛੋਟਾ ਬੂਟਾ ਫੁੱਟੂਗਾ, ਉਨਾ ਫਲ ਜ਼ਿਆਦਾ ਲੱਗੂਗਾ। ਜੇ ਇਹਨੂੰ ਛੇਤੀ ਜਿਕਣਾ ਆਹ ਪੱਤੇ ਨਿਕਲ ਗਏ ਬੜੇ, ਵੀ ਇਹਨੂੰ ਫਲ ਨਹੀਂ ਲੱਗਣਾ ਇਹਦੇ। ਗੱਲ ਵੀ ਸਹੀ ਹੈ। ਹੁਣ ਆਹ ਦੇਖੋ ਪੱਤੇ ਬੜੇ ਨਿਕਲੇ ਵੇ ਆ, ਇਹਨੂੰ ਕੋਈ ਫਲ ਨਹੀਂ ਹੈਗਾ। ਜਿਹੜਾ ਆਹ ਨਿਕਲਦਾ ਬਰੀਕ, ਇਹਨੂੰ ਬਰੀਕ ਨੂੰ ਗੈਲੇ ਡੋਡੀ ਨਿਕਲਦੀ ਹੈ। ਆਹ ਜਿੱਕਣਾ ਬਰੀਕ ਬਰੀਕ ਨਿਕਲਦੇ ਆ, ਇਹ ਠੀਕ ਹੈ। ਜਿਹੜੇ ਆਹ ਬੜੇ ਪੱਤੇ ਨਿਕਲ ਗਏ, ਆਹ ਦੇਖੋ, ਆਹ ਬੜੇ ਨਿਕਲ ਗਏ ਪੱਤੇ, ਇਹਨਾਂ ਨੂੰ ਕੁਛ ਨਹੀਂ ਲੱਗਣਾ ਹੈਗਾ। ਇਹ ਆਪਾਂ ਜੇ ਪਾਣੀ ਪਾਉਂਦੇ ਤਾਂ ਛੇਤੀ ਨਿਕਲਦੇ ਆ। ਇਹ ਆਪਣੇ ਵੀ ਦਿਮਾਗ 'ਚ ਆਈ ਗੱਲ, ਆਪਾਂ ਫਿਰ ਕਰਤਾ ਬੰਦ ਪਾਣੀ ਪਾਉਣਾ। ਬਾਕੀ ਦੇਖਦੇ ਆ, ਕਹਿੰਦੇ ਫਲ ਵੀ ਘੱਟ ਝੜਦਾ ਫਿਰ ਇਹਦਾ। ਵੀ ਜਿਹੜੇ ਆਪਣੇ ਕਿੰਨੂਆਂ ਦੇ ਬੂਟੇ ਆ, ਮਸੰਮੀਆਂ ਦੇ ਬੂਟੇ ਆ, ਹੋਰ ਵੀ ਬੂਟਿਆਂ 'ਚ ਪਾਣੀ ਘੱਟ ਰੱਖੋ ਕਹਿੰਦੇ ਵੀ।
ਫਲ ਜ਼ਿਆਦਾ ਲੱਗਦਾ ਔਰ ਫਲ ਝੜਦਾ ਨਹੀਂ ਹੈਗਾ। ਆ ਵੀ ਲੱਗ ਗਿਆ ਬਾਈ ਅੰਬ ਫੁੱਟਣ। ਦੇਖਦੇ ਆ, ਇਹਨਾਂ ਨੂੰ ਦਿਖਾਉਂਦੇ ਇਹ ਜਾਣੀ ਹੁਣ ਇਹਨੂੰ ਅੰਬ ਬੈਠਣਾ ਫਲ, ਅੰਬੀ ਜੇ ਲੱਗੀ ਕਹੂਰ ਆਇਆ ਤਾਂ ਦਿਖਾਵਾਂਗੇ ਆਪਾਂ ਤੁਹਾਨੂੰ ਜ਼ਰੂਰ। ਇਹ ਆਪਾਂ ਨੇ ਪਿਛਲੇ ਸਾਲ ਲੈ ਕੇ ਲਾਏ ਤੇ ਜਾਂ ਬੂਟੇ ਬਾਈ ਨੇ ਕਿਸੇ ਨੇ ਭੇਜੇ ਤੇ ਬਾਹਰ, ਤੇ ਆਪਾਂ ਨੇ ਇੱਥੇ ਵੰਡੇ ਤੇ। ਚਲੋ ਠੀਕ ਹੈ ਜੀ, ਬਾਕੀ ਦਿਖਾਵਾਂਗੇ ਹੁਣ ਕੱਲ੍ਹ ਨੂੰ ਮੌਸਮ ਦਾ ਹਾਲ ਕਿਆ ਹੈ। ਵੀ ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।